ਸੋਹਣੇ ਪਿਓਰ ਲੀਲਨ ਦੇ ਵਿੱਚ ਸੂਟ ਆਏ ਨੇ ਜੀ, ਖਾਦੀ ਲੀਲਨ ਦੇ ਵਿੱਚ ਹੈ, ਮੈਚਿੰਗ ਬਹੁਤ ਸੋਹਣੀਆਂ ਆਈਆਂ ਨੇ ਔਰ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਰਸੀਆ ਬ੍ਰਾਂਡ ਦੀ ਕਲੈਕਸ਼ਨ ਆਈ ਹੈ ਜੀ ਇਹ ਔਰ ਬਹੁਤ ਸੋਹਣੀ ਬ੍ਰਾਂਡ ਨਿਊ ਕਲੈਕਸ਼ਨ ਸਟਾਰਟ ਹੋਈ ਹੈ ਜੀ ਰਸੀਆ ਬ੍ਰਾਂਡ ਦੀ। ਪ੍ਰਿੰਟ ਡਿਜੀਟਲ ਵਿੱਚ ਪਿਓਰ ਲੀਲਨ ਦੀ ਸ਼ਰਟ ਆਊਗੀ ਜੀ ਔਰ ਬਾਟਮ ਆਊਗੀ ਲਾਨ ਕਾਟਨ ਫੈਬਰਿਕ ਦੀ ਜੀ। ਪਿਓਰ ਵਾਟਰ ਕਾਟਨ ਦੀ ਫੈਬਰਿਕ ਦੀ ਬਾਟਮ ਆਊਗੀ ਜੀ। ਪੰਜ ਮੀਟਰ ਸੂਟ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ। ਬਹੁਤ ਸੋਹਣੇ ਡਿਜ਼ਾਈਨ ਆਏ ਨੇ, ਤਿੰਨ ਤਿੰਨ ਕਲਰ ਨੇ, ਦੋ ਡਿਜ਼ਾਈਨ, ਤਿੰਨ ਤਿੰਨ ਕਲਰ। ਬਹੁਤ ਸੋਹਣੀ ਸ਼ਰਟ ਦੇਖੋ ਜੀ, ਸ਼ਰਟ ਆ ਗਈ ਪਿਓਰ ਖਾਦੀ ਲੀਲਨ ਦੀ ਸ਼ਰਟ ਆ ਗਈ ਢਾਈ ਮੀਟਰ ਦੀ ਜੀ ਔਰ ਡਿਜੀਟਲ ਪ੍ਰਿੰਟ ਦੀ ਬਾਟਮ ਆਊ ਸ਼ੈਡੋ ਪ੍ਰਿੰਟ ਦੀ ਜੀ। ਬਾਟਮ ਦੇਖੋ ਸ਼ੈਡੋ ਪ੍ਰਿੰਟ ਦੀ, ਰਸੀਆ ਬ੍ਰਾਂਡ ਦੀ ਕਲੈਕਸ਼ਨ ਆ, ਬਹੁਤ ਸੁਪੀਰੀਅਰ ਕਾਟਨਾਂ ਦੇ ਵਿੱਚ ਹੈ ਜੀ ਔਰ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਦੇਖੋ ਜੀ ਡਿਜੀਟਲ ਦੇ ਵਿੱਚ, ਢਾਈ ਮੀਟਰ ਦੀ ਬਾਟਮ ਆਊਗੀ ਜੀ, ਬਹੁਤ ਸੋਹਣੀ। ਤਿੰਨ ਕਲਰ ਦੇ ਵਿੱਚ ਦੇਖੋ ਜੀ, ਫਸਟ ਜਿਵੇਂ ਮਸਟਰਡ ਯੈਲੋ ਜਿਹਾ ਕਲਰ ਹੈਗਾ। ਨੈਕਸਟ ਦੇਖੋ ਜੀ, ਜਿਵੇਂ ਪਿੰਕ ਸ਼ੇਡ ਦੇ ਵਿੱਚ ਆ ਗਿਆ ਜੀ। ਬਾਟਮ ਆਊਗੀ ਲਾਨ ਕਾਟਨ ਦੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਨੈਕਸਟ ਦੇਖੋ ਜੀ, ਨਵਾਂ ਕਲਰ ਆ ਫਰੋਜੀ ਜੀ ਟੋਨ ਤੇ ਇਹ ਔਰ ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਕਾਟਨ ਲਾਨ ਫੈਬਰਿਕ ਦੀ ਬਾਟਮ ਆਊਗੀ। ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇ। ਪ੍ਰਾਈਸ ਇਹਨਾਂ ਨੌਂ ਸੌ ਪੰਜਾਹ ਓਨਲੀ, ਨੌਂ ਸੌ ਪੰਜਾਹ ਦਾ ਪ੍ਰਾਈਸ ਹੈ ਜੀ। ਔਰ ਦੂਜਾ ਡਿਜ਼ਾਈਨ ਦੇ ਵਿੱਚ ਇਹ ਆ ਗਿਆ ਦੇਖੋ ਜੀ, ਤਿੰਨ ਕਲਰ ਨੇ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ। ਬਹੁਤ ਸੋਹਣੇ ਮੈਚਿੰਗ ਆਈਆਂ ਨੇ ਦੇਖੋ, ਇਹਨਾਂ ਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਨੈਕਸਟ ਦੇਖੋ ਜੀ, ਜਿਵੇਂ ਕਾਫੀ ਸ਼ੇਡ ਦੇ ਵਿੱਚ ਆ ਗਿਆ, ਨਵਾਂ ਕਾਫੀ ਕਲਰ ਹੈ ਜੀ ਇਹ, ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਸ਼ਰਟ ਦੇਖੋ ਜੀ, ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇ। ਪ੍ਰਾਈਸ ਇਹਨਾਂ ਸਿਰਫ ਨੌਂ ਸੌ ਪੰਜਾਹ ਜੀ। ਦੇਖੋ ਜੀ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ ਨੇ। ਪ੍ਰਾਈਸ ਨੌਂ ਸੌ ਪੰਜਾਹ। ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, WhatsApp ਤੇ ਆਰਡਰ ਭੇਜ ਦਿਓ ਜਲਦੀ ਔਰ ਪੇਜ ਫੋਲੋ ਕਰ ਲਓ। ਨੌਂ ਸੌ ਪੰਜਾਹ ਦਾ ਸੂਟ ਹੈ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ, ਕੈਸ਼।